ਓਏ ਕਿਵੇਂ ਉਹ ਭਗਤਾ?
ਜੈ ਬਾਬਿਆਂ ਦੀ।
ਉਹ ਬਾਬਾ, ਕੰਮ ਨਹੀਂ ਚੱਲਦਾ ਕੋਈ।
ਓਏ ਕੰਮ ਤਾਂ ਬਾਬੇ ਦਾ ਵੀ ਯਾਰ ਖੜਨ ਵਾਲਾ ਹੀ ਹੋਇਆ ਪਿਆ। ਓਏ ਮਨਦੀਪ। ਓਏ ਕਰੋ ਨਾ ਕੋਈ ਹੱਲ ਯਾਰ।
ਹਾਂਜੀ ਬਾਬਾ ਜੀ। ਹੱਲ ਹੈਗਾ ਬਾਬਾ।
ਕੀ ਭਾਈ?
ਆਪਾਂ ਸੋਸ਼ਲ ਮੀਡੀਆ ਤੇ ਪੇਜ ਬਣਾਉਣੇ ਆ, ਵੀਡੀਓ ਪਾ ਦਿਆ ਕਰਾਂਗੇ ਉਹਤੇ ਆਪਣੀ।
ਅੱਛਾ ਅੱਛਾ, ਉਹ nett ਤੇ ਪੈ ਜਾਂਦੀ ਹੁੰਦੀ ਆ?
ਹਾਂ ਹਾਂ ਬਾਬਾ ਜੀ, ਉਹੀ ਉਹੀ।
ਹਾਂ ਬਾਬਾ।
ਹੁਣ ਤਾਂ ਵਾਹਵਾ ਲੋਕ ਦੇਖ ਲੈਂਦੇ ਹੈਗੇ।
ਮੈਂ ਕਿਹਾ ਲੱਖਾਂ 'ਚ ਲੋਕ ਦੇਖਦੇ ਆ ਬਾਬਾ।
ਉਹ ਮੇਰੀ ਗੱਲ ਸੁਣੋ ਫਿਰ, ਦੋ ਚਾਰ ਮਾਈਆਂ ਭਾਲੋ ਕੋਈ, ਆਪਾਂ ਉਹਨਾਂ ਨੂੰ ਦਿਹਾੜੀ ਦੇ ਦਿਆ ਕਰਾਂਗੇ। ਜਦੋਂ ਮੈਂ ਪੁੱਛ ਕੱਢਿਆ ਕਰੂੰਗਾ ਹਨਾ, ਸਿਰ ਤੇ ਹੱਥ ਰੱਖਿਆ ਕਰੂੰਗਾ, ਕਹਿ ਦਿਆ ਕਰੂੰ ਇਹਦੀ ਪਥਰੀ ਠੀਕ ਕਰੀ ਆ।
ਸਹੀ ਗੱਲ ਆ ਬਾਬਾ ਜੀ। ਸਹੀ ਗੱਲ ਆ ਬਾਬਾ ਜੀ।
ਇਹਨੂੰ ਆਹ ਰੋਗ ਜੀ ਠੀਕ ਕਰਤਾ ਭਾਈ ਇੰਨੇ ਸਾਲਾਂ ਦਾ ਹਨਾ, ਉਹ ਤਾਂ ਆਪਣੇ ਹੀ ਹੋਣਗੇ ਬੰਦੇ।
ਹਾਂਜੀ ਹਾਂਜੀ ਬਾਬਾ ਜੀ, ਹਾਂਜੀ।
ਮਾਈਆਂ ਹੈਗੀਆਂ ਆਪਣੇ ਕੋਲੇ ਬਾਬਾ।
ਓਏ ਇਹ ਤਾਂ ਬਾਹਲਾ ਫਾਇਦਾ ਹੈਗਾ ਕੰਜਰ ਦੇ, ਲੋਕ ਹੁਣ ਗੁਰੂ ਘਰ ਜਾਣੋਂ ਹਟ ਗਏ। ਓਏ ਗੁਰੂ ਤੋਂ ਬੇਮੁਖ ਹੋਏ ਬੈਠੇ ਆ, ਜਿਨ੍ਹਾਂ ਨੇ ਆਪਣੀ ਖਾਤਰ ਕੁਰਬਾਨੀਆਂ ਦਿੱਤੀਆਂ, ਆਪਾਂ ਵੀ ਵਿੱਚ ਹੀ ਆ ਗਏ ਹੂੰ ਤਾਂ। ਪਰ ਆਪਣਾ ਤਾਂ ਯਾਰ ਠੱਗ ਠੱਗਾ ਤੈਨੂੰ ਪਤਾ ਹੋਣਾ ਹਨਾ, ਤੇ ਉਹ ਲੋਕ ਉਧਰ ਤਾਂ ਜਾਂਦੇ ਨਹੀਂਗੇ।
ਸਹੀ ਗੱਲ ਆ ਬਾਬਾ ਜੀ।
ਇੱਕ ਬੁੜੀਆਂ ਦਾ ਕਿਰਾਇਆ ਮਾਫ ਆ ਤੈਨੂੰ ਪਤਾ ਬੱਸਾਂ ਤੇ ਹਨਾ।
ਸਹੀ ਗੱਲ ਆ ਜੀ। ਹਾਂਜੀ ਹਾਂਜੀ ਹਾਂਜੀ।
ਇੱਕ ਬੁੜੀ ਨਾਲ ਦੋ ਲੈ ਕੇ ਆਉਂਦੀ ਹੈਗੀ।
ਧੰਨ ਧੰਨ ਬਾਬਾ kinder ਦਾਸ ਜੀ, ਧੰਨ
ਬਿਲਕੁਲ ਬਾਬਾ।
ਕੰਮ ਕਿਵੇਂ ਨਾ ਚੱਲੂ ਯਾਰ, ਜਦੋਂ ਬਾਬੇ ਦੀ ਦਿਹਾੜੀ ਪੈਣ ਲੱਗ ਗਈ, 4 ਰੁਪਏ ਤੁਹਾਨੂੰ ਵੀ ਆ ਜਾ ਕਰਨਗੇ।
ਧੰਨ ਬਾਬਾ। ਸਹੀ ਗੱਲ ਆ ਜੀ। ਬੋਲੋ ਧੰਨ ਧੰਨ ਬਾਬਾ kinder ਦਾਸ ਜੀ।
ਓਏ ਲੋਕ ਬਾਹਲੇ ਅੱਜ ਕੱਲ੍ਹ ਤਾਂ ਤੈਨੂੰ ਪਤਾ ਅਨਪੜ੍ਹਾਂ ਵਾਲਾ ਕੰਮ ਹੋਇਆ ਪਿਆ, ਗੁਰੂ ਗ੍ਰੰਥ ਸਾਹਿਬ ਨੂੰ ਭੁੱਲ ਗਏ, ਗੁਰੂਆਂ ਨੂੰ ਭੁੱਲ ਗਏ ਆਪਣਿਆਂ ਨੂੰ ਹਨਾ।
ਜੈ ਹੋ। ਉਹ ਬਾਬਾ,
ਤੇ ਸਿਗਰਟਾਂ ਪੀਣਿਆਂ ਕੋਲੇ, ਯਾਨੀ ਕਿ ਆਪਣੇ ਕੋਲੇ, ਠੱਗਾਂ ਕੋਲੇ ਤੁਰੇ ਫਿਰਦੇ ਆ ਯਾਰ।
ਸਹੀ ਗੱਲ ਆ ਬਾਬਾ ਜੀ।
ਉਹ ਬਾਬਾ ਜੇ ਲੋਕ ਗੁਰਦੁਆਰੇ ਜਾਣ ਲੱਗ ਗਏ, ਆਪਣਾ ਕੰਮ ਕਿਵੇਂ ਚੱਲੂ?
ਬਸ ਜਿਹੜਾ ਤੁਹਾਨੂੰ ਕੰਮ ਕਿਹਾ ਚੱਕ ਦੋ ਫੱਟੇ, ਅੱਜ ਤੋਂ ਸ਼ੁਰੂ ਕਰ ਦੋ ਮੁੰਡਾ ਮਹਿ ਮਹਿ।
有人。